ਉਹ ਲੈ ਜਾਓ 200 ਰੁਪਏ ਚ, ਲੈ ਜਾਓ 200 ਰੁਪਏ ਚ, ਲੈ ਜਾਓ 200 ਰੁਪਏ ਚ ਕੁੜਤਾ ਪਜਾਮਾ, 200 ਰੁਪਏ ਚ ਕੁੜਤਾ ਪਜਾਮਾ। ਰੰਗ ਵੀ ਬਹੁਤ ਦਵਾਂਗੇ। ਜਿਹੜਾ ਬਾਜ਼ਾਰ 'ਚ ਮਿਲਦਾ 600 ਰੁਪਏ ਦਾ ਕੁੜਤਾ ਪਜਾਮਾ। ਮਾਤੂ ਸ਼੍ਰੀ ਦਸਤਾਰ ਜੰਡਿਆਲੇ ਗੁਰੂ ਆ ਜਾਓ, 200 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ, ਆਫਰ ਲਾਤੀ 4 ਦਿਨ ਦੀ।
ਜੋ ਕੁੜਤਾ ਪਜਾਮਾ ਤੁਹਾਨੂੰ 1500 ਦਾ ਬਾਜ਼ਾਰ ਵਿੱਚੋਂ ਮਿਲਦਾ ਸੀ, ਉਹ ਆਪਾਂ 700 ਦਾ ਸੇਲ ਕਰਦੇ ਸੀ, ਪਰ ਹੁਣ ਇੱਕ ਨਾ ਇੱਕ ਕਰਤਾ ਫ੍ਰੀ ਭਾਜੀ, ਇੱਕ ਨਾ ਇੱਕ ਫ੍ਰੀ ਕੁੜਤਾ ਪਜਾਮਾ।
ਮਤਲਬ 350 ਰੁਪਏ ਦਾ।
350 ਦਾ ਇੱਕ ਕੁੜਤਾ ਪਜਾਮਾ ਭਾਜੀ ਦੇ ਰਹੇ ਆ ਜੀ।
ਦੇਖੋ ਜੀ, ਇਹ ਕੱਪੜਾ ਲੈਣਾ ਹੋਵੇ, ਸਿਲਾਈ ਕਰਕੇ ਐਦਾਂ ਦਾ ਬਣਾਉਣਾ ਹੋਵੇ ਰੰਗ ਢੰਗ, ਕਿੰਨੇ ਪੈਸਿਆਂ 'ਚ ਬਣਾ ਦੂੰਗੇ ਜੀ?
ਬਿਲਕੁਲ ਭਾਜੀ, ਆਫਰ ਤੇ ਆਫਰ ਚੱਲ ਰਹੀ ਹੈ ਆਪਣੇ ਕੋਲ। ਸਿਲਾਈ ਕਰਕੇ ਕੁੜਤਾ ਪਜਾਮਾ 895 ਦਾ ਕੁੜਤਾ ਪਜਾਮਾ ਭਾਈ ਦਵਾਂਗੇ ਵਿਦ ਸਟਿਚਿੰਗ।
ਲਓ, ਆ ਵੀ ਇੱਕ ਬਹੁਤ ਵੱਡੀ ਆਫਰ ਲੱਗ ਗਈ ਆ। ਤੁਸੀਂ ਜੰਡਿਆਲੇ ਗੁਰੂ ਆ ਜਾਓ, ਬਾਜ਼ਾਰ ਤੁਸੀਂ ਲੈਂਦੇ ਹੋ 2-2,500 ਦਾ ਕੁੜਤਾ ਪਜਾਮਾ ਸਟਿਚ ਕਰਕੇ, ਅਸੀਂ ਦਵਾਂਗੇ 895 ਚ 2000 ਵਾਲਾ।
ਨੇ ਸਪੈਸ਼ਲ ਆਫਰ, 800 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ ਹੋਈ, ਵਧੀਆ ਪਾਰਟੀ ਵੇਅਰ ਕੁੜਤਾ ਪਜਾਮਾ 800, 1000, 1500, 2000, 2500, 3000, 8, 7000 ਦਾ ਕੁੜਤੇ ਪਜਾਮੇ ਹੈਗੇ ਸਰ।
ਅੱਜ ਸੋ ਸਾਡੇ ਕੋਲ ਟੇਲਰ ਵੀ ਟੌਪ ਦੇ ਆ ਗਿਆ, ਪੂਰੇ ਪੰਜਾਬ ਚੋਂ ਚੋਟੀ ਦੇ ਟੇਲਰ, ਇੰਡੀਆ ਦੇ ਚੋਟੀ ਦੇ ਟੇਲਰ। ਆਹ ਦੇਖੋ ਜੀ, ਸਟਿਚ ਵੀ ਇਦਾਂ ਕਰਦੇ ਆ। ਆਹ ਜਿਹੜਾ ਕੁੜਤਾ ਪਜਾਮਾ ਮੁੰਡੇ ਨੇ ਪਾਇਆ ਆ, 895 ਦੇ ਵਿੱਚ ਸਿਲਾਈ ਕਰਕੇ ਦੇ ਦਿਆਂਗੇ ਇਦਾਂ ਦਾ। ਰੰਗ ਭਾਵੇਂ ਤੁਸੀਂ ਜਿਹੜਾ ਮਰਜ਼ੀ ਲੈ ਜਾਓ, ਟੇਲਰ ਵੀ ਸਾਡੇ ਸਸਤੇ, ਕੱਪੜਾ ਵੀ ਸਾਡਾ ਟੌਪ ਦਾ ਤੇ ਵਧੀਆ।
300 ਤੋਂ ਸ਼ਰਟ ਸ਼ੁਰੂ ਹੋ ਜਾਂਦੀ ਸਰ। ਇਹਦੇ ਵਿੱਚ ਤੁਸੀਂ ਲਾਈਨਿੰਗ ਲੈਣੀ ਹੈ, ਚੈੱਕ ਲੈਣੀ ਹੈ, ਪ੍ਰਿੰਟਡ ਲੈਣਾ, ਜਿੱਦਾਂ ਦਾ ਵੀ ਤੁਹਾਨੂੰ ਚਾਹੀਦਾ।
ਦੇਖੋ ਜੀ, ਵੈਰਾਈਟੀ ਚੈੱਕ ਕਰ ਲਓ, ਦੂਰੋਂ ਦੂਰੋਂ ਦੇਖ ਲਓ ਜੀ, ਚੈੱਕ ਵਾਲੀਆਂ ਸ਼ਰਟਾਂ, ਲਾਈਨਾਂ ਵਾਲੀਆਂ, ਡੱਬ ਖੜੱਬੀਆਂ, ਪ੍ਰਿੰਟ ਪਲੇਨ, ਛੋਟਾ ਚੈੱਕ, ਵੱਡਾ ਚੈੱਕ, ਜਿੱਦਾਂ ਦਾ ਮਰਜ਼ੀ ਚੈੱਕ ਲੈ ਜਾਓ, ਸਿਰਫ 300 ਤੋਂ ਸ਼ਰਟ ਸ਼ੁਰੂ ਆ। ਬਾਜ਼ਾਰ ਦੇ ਵਿੱਚ ਕੋਟ ਪੈਂਟ ਜਿਹੜਾ 10,000 ਰੁਪਏ ਦਾ ਮਿਲਦਾ, ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ 2995 ਚ ਸਿਲਾਈ ਕਰਕੇ, ਸਿਲਾਈ ਕਰਕੇ ਦਵਾਂਗੇ 2995 ਚ।
3500 ਕੱਲੀ ਸਵਾਈ ਆ, ਆਪਾਂ 3500, 3760 ਰੁਪਏ ਵਿੱਚ 3 ਪੀਸ ਕੋਟ ਪੈਂਟ ਵੀ ਦੇ ਰਹੇ ਆ ਸਰ।
3 ਪੀਸ 3760 ਚ।
3 ਪੀਸ ਕੋਟ ਪੈਂਟ with stitching.
ਰੰਗ ਰੁੰਗ ਸਾਰੇ ਮਿਲ ਜੂਗੇ ਇਹ ਚ?
ਰੰਗਾਂ ਦੀ ਸਰ ਕੋਈ ਕਮੀ ਨਹੀਂ, ਅਨਲਿਮਟਿਡ ਕਲਰ ਨੇ।
ਆ ਦੇਖੋ ਜੀ, ਸ਼ੇਰਵਾਨੀਆਂ ਚੈੱਕ ਕਰ ਲਓ। ਸ਼ੇਰਵਾਨੀਆਂ ਦੇ ਵਿੱਚ ਵੀ ਬਹੁਤ ਸਾਰੀ ਰੇਂਜ ਹੈਗੀ ਆ। ਜਿਹੜੀਆਂ ਬਾਜ਼ਾਰਾਂ 'ਚ 15-15 ਹਜ਼ਾਰ ਦੀਆਂ ਸ਼ੇਰਵਾਨੀਆਂ, ਸਾਡੇ ਕੋਲ ਆ ਜਾਓ, ਸਿਰਫ 6500 ਰੁਪਏ ਦੇ ਵਿੱਚ ਸਟਿਚ ਕਰਕੇ ਸ਼ੇਰਵਾਨੀ ਦੇ ਦਿਆਂਗੇ। ਜੇਕਰ ਆਪਾਂ ਬਲੇਜ਼ਰਾਂ ਦੀ ਗੱਲ ਕਰ ਲਈਏ, ਬਾਸਕਟਾਂ ਦੀ ਗੱਲ ਕਰ ਲਈਏ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਵੈਰਾਈਟੀ ਆ ਗਈ ਆ। ਇਹ ਤੁਸੀਂ ਵੀਰ ਜੀ ASI ਹੋ, SHO, DSP ਹੋ, ਐਸਪੀ ਹੋ, ਐਸਐਸਪੀ ਹੋ, ਆਈਜੀ ਹੋ, ਡੀਆਈਜੀ ਹੋ, ਭਾਵੇਂ ਡੀਜੀਪੀ ਪੰਜਾਬ ਹੋ, ਤੁਹਾਡੇ ਲਈ ਤਾਂ ਬਹੁਤ ਸੋਹਣੇ ਅਸੀਂ ਆਫਰਾਂ ਲਿਆਂਦੀਆਂ। ਕੱਪੜਾ ਵੀ ਬੜਾ ਸੋਹਣਾ ਲਿਆਂਦਾ। ਤੁਸੀਂ ਸਿਰ ਤੇ ਦਸਤਾਰਾਂ ਸਿਉਣੀਆਂ, ਉਹਦੇ ਵਿੱਚ ਦੇਖੋ ਖਾਕੀ ਰੰਗ ਦੇ ਵਿੱਚ ਸ਼ੇਡ ਕਿੰਨੇ ਆ। ਤੁਸੀਂ ਆਪਣੀ ਯੂਨੀਫਾਰਮ ਬਣਾਉਣੀ ਆ, ਜਿੱਦਾਂ ਦਾ ਤੁਹਾਡਾ ਰੈਂਕ ਹੈਗਾ, ਜਿੱਦਾਂ ਦੀ ਤੁਹਾਨੂੰ ਚੁਆਇਸ ਹੈਗੀ ਆ, ਜਿੱਦਾਂ ਦਾ ਕਲਰ ਚਾਹੀਦਾ, ਖਾਕੀ ਰੰਗ ਦੇ ਵਿੱਚ ਵੀ ਬੜੀਆਂ ਆਪਸ਼ਨਾਂ। ਮਾਤੂ ਸ਼੍ਰੀ ਦਸਤਾਰ ਤੇ ਆ ਜਾਓ, ਬਹੁਤ ਸੋਹਣੇ ਸੋਹਣੇ ਰੰਗ, ਖਾਕੀ ਦੇ ਵਿੱਚ ਬਹੁਤ ਘੱਟ ਪ੍ਰਾਈਸ, ਕੱਪੜਾ ਬਹੁਤ ਜ਼ਿਆਦਾ ਸੁਪਰ। ਜਿਹੜੀਆਂ ਤੁਸੀਂ ਸ਼ੌਕੀਨ ਸਾਡੇ ਮੁਲਾਜ਼ਮ ਵੀਰ ਆ, 8-8 ਹਜ਼ਾਰ, 10-10 ਹਜ਼ਾਰ ਦੀ ਯੂਨੀਫਾਰਮ ਤਿਆਰ ਕਰਾਉਂਦੇ ਹੋ, ਉਹਨਾਂ ਲਈ ਤਾਂ ਬਹੁਤ ਸੋਹਣੀਆਂ ਆਫਰਾਂ ਲਾਤੀਆਂ। ਸਾਡੇ ਰੇਟ ਇੰਨੇ ਘੱਟ ਆ, ਤੁਸੀਂ ਖੁਸ਼ ਹੋਣਾ। ਖਾਕੀ ਰੰਗ ਦੇ ਵਿੱਚ ਵੈਸੇ ਹੀ ਬਹੁਤ ਵੱਡੀ ਗੱਲ ਆ। ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ, ਸਾਡਾ ਵੱਡਾ ਬ੍ਰਾਂਡ ਆ ਜੀ ਦਸਤਾਰਾਂ ਦੇ ਵਿੱਚ। ਇਹਦੇ ਵਿੱਚ ਹਰ ਤਰ੍ਹਾਂ ਦੇ ਸ਼ੇਡ ਤੁਹਾਨੂੰ ਮਿਲ ਜਾਣੇ ਆ। ਸੋ ਪੰਜਾਬ ਪੁਲਿਸ ਦੇ ਜਵਾਨਾਂ ਲਈ ਸਪੈਸ਼ਲ ਤੁਸੀਂ ਇੱਥੋਂ ਵਧੀਆ ਕੁਆਲਿਟੀ ਦੇ ਆਪਣੇ ਕੱਪੜੇ ਲੈ ਕੇ ਜਾ ਸਕਦੇ ਆ।
ਇਸ ਤੋਂ ਇਲਾਵਾ ਭਾਜੀ, ਪੱਗਾਂ ਦੇ ਵਿੱਚ ਤੁਹਾਨੂੰ 550 ਤੋਂ ਵੱਧ ਕਲਰ ਆਪਣੇ ਕੋਲ ਮਿਲ ਜਾਣਗੇ। ਇਹਦੇ ਵਿੱਚ ਤੁਸੀਂ ਜਿੱਦਾਂ ਦਾ ਵੀ ਕਲਰ ਲੈਣਾ ਆ, ਇਹਦੀ ਫੁੱਲ ਗਾਰੰਟੀ ਹੋਊਗੀ ਭਾਜੀ, ਕਲਰ ਦੀ ਗਾਰੰਟੀ 3 ਮਹੀਨੇ ਦੀ ਫੁੱਲ ਗਾਰੰਟੀ। ਕੋਈ ਡੱਬ ਪੈ ਜੇ, ਕੋਈ ਝਰਖੀ ਆ ਜੇ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, 3 ਮਹੀਨੇ ਦੀ ਫੁੱਲ ਗਾਰੰਟੀ ਹੋਊਗੀ।
ਬਾਈ ਜੀ, ਗਾਰੰਟੀ ਲੈ ਰਹੇ ਹੋ ਕੈਮਰੇ ਅੱਗੇ, ਸਾਡੇ ਭਰਾਵਾਂ ਨੇ ਆਉਣਾ, ਜੇ ਕੋਈ 19 ਕੋਈ ਤਾਂ ਬਦਲਣਾ ਵੀ ਅਸੀਂ ਰੁਪਈਆ ਕੋਈ ਨਹੀਂ ਨਾ, ਫ੍ਰੀ ਚ ਬਦਲਾ ਕੇ ਲਿਆਣੀ ਆ। ਗੱਲ ਕਮਿਟਮੈਂਟ ਤੇ ਖਰੇ ਉਤਰਦੇ ਹੋ?
ਬਿਲਕੁਲ ਭਾਜੀ, ਨਵੀਂ ਪੱਗ ਦਵਾਂਗੇ ਜੀ, ਪੱਗ ਬੰਦੇ ਪੱਗ, ਨਵੀਂ ਪੱਗ ਦਿੱਤੀ ਜਾਊਗੀ ਜੀ।
ਅੱਛਾ, ਇਹ ਤੋਂ ਇਲਾਵਾ ਤੁਸੀਂ ਦੇਖੋ ਟਾਈਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਟਾਈਆਂ ਤੁਸੀਂ ਲੈ ਸਕਦੇ ਆ ਮੈਚ ਕਰਕੇ। ਜੇ ਆਪਾਂ ਪੈਕਿੰਗ ਦੀ ਗੱਲ ਕਰ ਲਈਏ ਨਾ, ਆਹ ਦੇਖੋ ਪੈਕਿੰਗ ਕਿੰਨੀ ਸੋਹਣੀ ਆ। ਦੇਖੋ, ਰਾਇਲ ਕਲਾਸ ਮੁੰਡਿਆਂ ਲਈ ਪੈਕਿੰਗ ਵੀ ਰਾਇਲ ਕਲਾਸ ਹੈਗੀ ਆ। ਤੁਸੀਂ ਸੂਟ ਮਹਿੰਗੇ ਲੈਂਦੇ ਹੋ, ਪਰ ਲਾਈਨਿੰਗ ਦਾ ਕੱਪੜਾ ਖਰਾਬ ਹੋਣ ਕਰਕੇ ਸੂਟ ਖਰਾਬ ਹੋ ਜਾਂਦੇ ਆ। ਸਾਡੇ ਕੋਲ ਰੰਗ ਪੱਕੇ ਆ, ਰੰਗ ਸਾਰੇ ਮਿਲ ਜਾਣੇ ਆ, ਪਰ ਸਿਰਫ 40 ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਹੋ ਜਾਂਦਾ। ਛੇਤੀ ਆ ਜਾਓ, 4-5 ਦਿਨ ਦੀ ਆਫਰ ਲਾਈ ਹੋਈ ਆ। ਜੰਡਿਆਲੇ ਗੁਰੂ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ ਆਉਣਾ। 200 ਰੁਪਏ ਦਾ ਕੁੜਤਾ ਪਜਾਮਾ ਇੱਥੋਂ ਮਿਲ ਜਾਂਦਾ। 1500 ਵਾਲਾ ਕੁੜਤਾ ਪਜਾਮਾ 700 ਦਾ, ਪਰ ਇੱਕ ਨਾਲ ਇੱਕ ਫ੍ਰੀ, ਮਤਲਬ 350 ਰੁਪਏ ਦਾ। ਪੰਜਾਬ ਪੁਲਿਸ ਦੇ ਭਰਾਵਾਂ ਲਈ ਬਹੁਤ ਸੋਹਣੀਆਂ ਸਾਡੇ ਕੋਲ ਯੂਨੀਫਾਰਮ ਆ ਚੁੱਕੀਆਂ ਆ। ਜਿਹੜੇ ਤੁਸੀਂ 5-5000 ਰੁਪਏ ਦੇ ਕੁੜਤੇ ਪਜਾਮੇ ਲੈਂਦੇ ਹੋ, ਇੱਥੇ ਅਸੀਂ 2000 ਚ ਦੇ ਦੇਣੇ ਆ। ਜਿਹੜਾ 10,000 ਦਾ ਤੁਸੀਂ ਕੋਟ ਪੈਂਟ ਲੈਂਦੇ ਹੋ, ਅਸੀਂ 2995 ਚ ਸਿਲਾਈ ਕਰਕੇ ਦੇ ਦੇਣਾ। ਜਿਹੜਾ ਤੁਸੀਂ 15,000 ਰੁਪਏ ਦਾ 3 ਪੀਸ ਕੋਟ ਪੈਂਟ ਲੈਂਦੇ ਹੋ, ਅਸੀਂ ਤੁਹਾਨੂੰ 3760 ਚ ਸਿਲਾਈ ਕਰਕੇ ਦੇ ਦੇਣਾ। ਸਾਰੀਆਂ ਆਫਰਾਂ ਚੱਲਦੀਆਂ। 550 ਤੋਂ ਵੱਧ ਪੱਗਾਂ ਦੇ ਰੰਗ ਆ। ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, 3 ਮਹੀਨੇ ਦੇ ਅੰਦਰ ਬਦਲ ਕੇ ਨਵਾਂ ਲੈ ਜਾਓ। ਚਿੰਤੂ ਪੈਂਟੂ ਕੁਝ ਨਹੀਂ ਕਰਨਾ, ਬਿਲਕੁਲ ਫ੍ਰੀ ਦੇਵਾਂਗੇ। ਕੋਈ ਇੱਥੇ ਇਦਾਂ ਦੀ ਗੜਬੜੀ ਨਹੀਂ ਹੋਣੀ। ਸੋ ਆ ਜਾਓ, ਵੱਡੇ ਫਾਇਦੇ, ਵੱਡੀਆਂ ਆਫਰਾਂ। ਨੰਬਰ ਸਕਰੀਨ ਤੇ, ਕੋਈ ਗੱਲ ਕਰਨੀ ਤੇ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਜੰਡਿਆਲਾ ਗੁਰੂ।